Daily Punjabi News ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਸਥਾਨਕ ਸ਼ਹਿਰ ਦੀ ਤੂਰਪੱਤੀ ਵਿਖੇ ਐਮ ਐਲ ਏ ਨਰਿੰਦਰ ਕੌਰ ਭਰਾਜ ਵੱਲੋਂ ਕਰੀਬ ਇੱਕ ਕਰੋੜ ਪੱਚੀ ਲੱਖ ਦੀ ਲਾਗਤ ਨਾਲ ਬਣਨ ਵਾਲੇ ਪਾਰਕ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਪਾਰਕ ਦੇ ਬਣਨ ਨਾਲ ਜਿੱਥੇ ਇੱਕ ਪਾਸੇ ਆਮ ਲੋਕਾਂ ਨੂੰ ਕੂੜੇ ਕਰਕਟ ਦੇ ਢੇਰਾਂ ਕਾਰਨ ਪੈਦਾ ਹੋਣ ਵਾਲੀਆਂ ਬਿਮਾਰੀਆਂ ਤੋਂ ਨਿਜਾਤ ਮਿਲੇਗੀ, ਉੱਥੇ ਹੀ ਦੂਜੇ ਪਾਸੇ ਔਰਤਾਂ, ਬੱਚਿਆਂ ਤੇ ਬਜ਼ੁਰਗਾਂ ਨੂੰ ਘੁੰਮਣ ਫਿਰਨ ਲਈ ਇੱਕ ਚੰਗੀ ਥਾਂ ਵੀ ਮਿਲ ਜਾਵੇਗੀ।
ਕਹਿਣਾ ਚਾਹੂੰ।
ਅ, ਬਿਲਕੁਲ, ਭਵਾਨੀਗੜ੍ਹ ਦੇ ਤੂਰਪੱਤੀ ਦੇ ਵਿੱਚ ਲਗਾਤਾਰ ਜਿਹੜੀ ਲੋਕਾਂ ਦੀ ਜਿਹੜੀ ਮੰਗ ਸੀਗੀ ਕਿ ਇੱਥੇ ਜਿਹੜਾ ਪਾਰਕ ਬਣਾਇਆ ਜਾਵੇ, ਜਿਹੜੀ ਜਗ੍ਹਾ ਸੀ ਉਹ ਉੱਥੇ ਕਾਫੀ ਕੂੜਾ ਸਾ- ਰਹਿੰਦਾ, ਆਪਾਂ ਅੱਜ ਵੀ ਦੇਖ ਰਹੇ ਹਾਂ। ਸੋ ਇਹਨੂੰ ਹਟਾ ਕੇ ਇੱਥੇ ਇੱਕ ਲੋਕਾਂ ਦੇ ਲਈ ਇੱਕ ਜਿਹੜਾ ਅ, ਉਹਨਾਂ ਦੇ ਸੈਰ ਕਰਨ ਦੇ ਲਈ, ਉਸ ਪਰਪਜ਼ ਲਈ ਜਿਹੜਾ ਇੱਕ ਪਾਰਕ ਬਣਾਇਆ ਜਾਵੇ। ਸੋ ਉਸ ਪਾਰਕ ਦੀ ਜਿਹੜੀ ਮੰਗ ਨੂੰ, ਪਿੱਛੇ ਜਿਹੜੀਆਂ ਅੜਚਣਾਂ ਸੀ ਉਹਨਾਂ ਨੂੰ ਦੂਰ ਕਰਦੇ ਹੋਏ ਅੱਜ ਤਕਰੀਬਨ ਇੱਕ ਕਰੋੜ ਪੱਚੀ ਲੱਖ ਦੀ ਲਾਗਤ ਦੇ ਨਾਲ ਉਹਦੇ ਜਿਹੜੇ ਕੰਮ ਦੀ ਬੀ ਐਂਡ ਆਰ ਦੇ ਥਰੂ ਜਿਹੜਾ ਕੰਮ ਦੀ ਸ਼ੁਰੂਆਤ ਕਰਾਈ ਹੈ। ਸੋ ਅੱਜ ਇਹਦੀ ਸ਼ੁਰੂਆਤ ਕਰਾਉਣ ਲਈ ਸਾਰੇ ਨਗਰ ਕੌਂਸਲ ਦੇ ਸਾਡੇ ਪ੍ਰਧਾਨ, ਐਮਸੀ ਸਾਹਿਬਾਨ ਤੇ ਮੇਰੇ ਵਰਕਰ ਦੇ ਨਾਲ ਹੀ ਸਾਰਾ ਪ੍ਰਸ਼ਾਸਨ, ਸਾਡੇ ਐਸਡੀਐਮ ਆਏ ਨੇ, ਨ- ਇਹ ਵੀ ਅੱਜ ਪਹਿਲੀ ਵਾਰ ਇਹਨਾਂ ਦੀ ਹੁਣ ਜੁਆਇਨਿੰਗ ਹੈ, ਰਵਿੰਦਰ ਬਾਂਸਲ ਜੀ ਆਏ ਨੇ, ਅ, ਤਹਿਸੀਲਦਾਰ ਸਾਹਿਬ ਆਏ ਨੇ, ਨਾਇਬ ਤਹਿਸੀਲਦਾਰ ਸਾਹਿਬ, ਸਾਰਾ ਪ੍ਰਸ਼ਾਸਨ ਇੱਥੇ ਸਾਡੇ ਪਹੁੰਚਿਆ ਹੋਇਆ, ਮੰਡੀ ਤੋਂ ਸਾਡੇ ਪ੍ਰਧਾਨ ਜੀ ਆਏ ਨੇ। ਸੋ ਸਾਰਿਆਂ ਨੇ ਰਲ ਮਿਲ ਕੇ ਅੱਜ ਜਿਹੜੇ ਇਸ ਕਾਰਜ ਦੀ ਜਿਹੜੀ ਸ਼ੁਰੂਆਤ ਕੀਤੀ ਹੈ।
ਪਹਿਲਾਂ ਵੀ ਮੈਡਮ ਬਣ ਜਾ ਰਿਹਾ ਸੀ, ਤਾਂ ਹੁਣ ਦੂਜੀ ਵਾਰ ਸ਼ੁਰੂਆਤ ਹੋਈ ਹੈ, ਤਾਂ ਲੱਗਦਾ ਵੀ ਜੇ ਬਣਦਾ ਤਾਂ ਸ਼ਹਿਰ ਦਾ ਵੱਡਾ ਵਿਕਾਸ ਹੋਏਗਾ ਇਸ ਚੀਜ਼ ਨਾਲ?
ਅ, ਬਿਲਕੁਲ ਅ, ਵਿਕਾਸ ਹੋਊਗਾ, ਵੱਡਾ ਵਿਕਾਸ ਹੋਊਗਾ। ਔਰ ਤੁਸੀਂ ਦੇਖੋ ਵੀ ਜਿੰਨੀ ਜਿਹੜੀ ਆਬਾਦੀ ਆ, ਚਾਹੇ ਤੂਰਪੱਤੀ ਆ, ਜਿਹੜੀ ਚਹਿਲਾਂ ਪੱਤੀ ਆ, ਜੈਨ ਕਲੋਨੀ ਆ, ਸਾਰੇ ਏਰੀਏ ਨੂੰ ਜਿਹੜੀ ਅ, ਇੱਕ ਪਾਰਕ ਦੀ ਜਿਹੜੀ ਅ, ਦਿੱਕਤ ਸੀਗੀ। ਇਸ ਤੋਂ ਪਹਿਲਾਂ ਜਿਹੜਾ ਪਾਰਕ ਆ ਬਾਇਓਡਾਇਵਰਸਿਟੀ ਜਿਹੜਾ ਥਾਣੇ ਦੇ ਕੋਲ ਜਾ ਰਹਿੰਦਾ, ਸੋ ਕਾਫੀ ਦੂਰ ਪੈ ਜਾਂਦਾ ਸੀਗਾ। ਸੋ ਇੱਥੇ ਨੇੜੇ ਜਿਹੜਾ ਬੱਚਿਆਂ ਨੂੰ, ਕਿਉਂਕਿ ਇਹਦੇ ਵਿੱਚ ਅਸੀਂ ਅ, ਪੰਦਰਾਂ ਸੌ ਮੀਟਰ ਦਾ ਜਿਹੜਾ ਟਰੈਕ ਬਣਾਵਾਂਗੇ, ਅ, ਉਹਦੇ ਨਾਲ ਹੀ ਜਿਹੜੇ ਬੈਠਣ ਦੇ ਲਈ ਜਿਹੜੇ ਸ਼ੈੱਡ ਬਣਨਗੇ, ਵਿੱਚ ਬੈਂਚ ਰੱਖੇ ਜਾਣੇ ਆ, ਬੱਚਿਆਂ ਦੇ ਲਈ ਇੱਕ ਜਿਹੜੇ ਖੇਡਣ ਦੇ ਲਈ ਉਹਨਾਂ ਦੇ ਕਾਰਨਰ ਅਸੀਂ ਅਲੱਗ ਤੋਂ ਜਿਹੜੇ ਬਣਾਵਾਂਗੇ। ਸੋ ਬਾਉਂਡਰੀ ਹੋਊਗੀ ਇਹਦੀ ਸਾਰੀ, ਸਾਰਾ ਜਿਹੜਾ ਕੰਪਲੀਟ ਕਰਕੇ ਜਿਹੜਾ ਉਹ ਪ- ਇਹਨਾਂ ਨੂੰ ਪ੍ਰੋਜੈਕਟ ਦੇਵਾਂਗੇ, ਤਾਂ ਜੋ ਸਾਡੇ ਲੋਕ ਨੇ ਜਿਹੜੇ ਸਿਹਤਮੰਦ ਤੰਦਰੁਸਤ ਰਹਿਣ ਤੇ ਜਿਹੜੀ ਇਸ ਏਰੀਏ ਦੇ ਵਿੱਚ ਆ ਜਿਹੜੀ ਇੱਕ ਸੋਹਣੀ ਜਿਹੜੀ ਦਿੱਖ ਆ ਜਿਹੜੀ ਉਹ ਬਣੇ।
ਬੜੇ ਲੋਕਾਂ ਦੀ ਮੁਸ਼ਕਲਾਂ ਸੀ ਮੈਮ ਉਰੇ ਵੀ, ਕਿਉਂਕਿ ਪਹਿਲਾਂ ਖਾਲੀ ਜਗ੍ਹਾ ਕਾਰਨ ਗੰਦ ਬਹੁਤ ਪਿਆ ਸੀ, ਤਾਂ ਲੱਗਦਾ ਵੀ ਗੰਦ ਤੋਂ ਵੀ ਜਿਹੜੀ ਨਿਜਾਤ ਮਿਲੇਗੀ?
ਬਿਲਕੁਲ, ਸਾਫ ਸੁਥਰਾ ਜਿਹੜਾ ਸੋਹਣੀ ਜਿਹੜੀ ਦਿੱਖ ਹੈ ਜਿਹੜੀ ਇਸ ਏਰੀਏ ਦੀ ਜਿਹੜੀ ਬਣਨੀ ਆ। ਔਰ ਇੱਥੋਂ ਜਿਹੜਾ ਏਰੀਆ ਮੈਨੂੰ ਲੱਗਦਾ ਵੀ ਹੋਰ ਡਿਵੈਲਪ ਹੋਊਗਾ। ਪਹਿਲਾਂ ਗੰਦਗੀ ਦੇ ਢੇਰ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ, ਹੁਣ ਇੱਕ ਪਾਰਕ ਦੇ ਨਾਮ ਨਾਲ ਜਾਣਿਆ ਜਾਊਗਾ ਤੇ ਏਰੀਆ ਜਿਹੜਾ ਡਿਵੈਲਪ ਹੋਊਗਾ ਤੇ ਲੋਕ ਜਿਹੜੇ ਸਿਹਤਮੰਦ ਤੰਦਰੁਸਤ
ਤਾਂ ਲੱਗਦਾ ਆਉਣ ਵਾਲੇ ਟਾਈਮ 'ਚ ਪੰਜਾਬ
ਤਿਆਰ ਹੋ ਜਾਊਗਾ ਜੀ ਘੱਟੋ ਘੱਟ ਉਮੀਦ ਦੇ ਵਿੱਚ?
ਅ, ਅ, ਆਉਣ ਵਾਲੇ ਤਕਰੀਬਨ ਮੈਨੂੰ ਲੱਗਦਾ ਵੀ ਛੇ ਮਹੀਨਿਆਂ ਦੀ ਜਿਹੜੀ ਅ, ਹੈਗੀ ਹੈ, ਇਹਦੇ ਵਿੱਚ ਇਹਨਾਂ ਨੇ ਕੰਪਲੀਟ ਕਰਕੇ ਜਿਹੜਾ ਇੱਕ ਕਰੋੜ ਪੱਚੀ ਲੱਖ ਦੀ ਲਾਗਤ ਦੇ ਨਾਲ ਜਿਹੜਾ ਬਣ ਰਿਹਾ।
ਇਹ ਲਾਗਤ ਕਿੰਨੀ ਆ ਰਹੀ ਹੈ ਮੈਮ?
ਤਾਂ ਇੱਕ ਸ਼ੁਰੂਆਤ ਹੋਈ ਹੈ, ਲੱਗਦਾ ਜ਼ਿਲ੍ਹਾ ਸੰਗਰੂਰ ਦਾ ਇਹ ਵੱਡਾ ਸਟੇਡੀਅਮ ਵੀ ਬਣ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਪਾਰਕ?
ਅ, ਨਹੀਂ, ਇਹ ਸਟੇਡੀਅਮ ਨਹੀਂ ਹੈਗਾ, ਇਹ ਸਿਰਫ ਪਾਰਕ ਹੈ ਜਿਹਦੇ ਚ ਪੰਦਰਾਂ ਸੌ ਮੀਟਰ ਦਾ ਜਿਹੜਾ ਟਰੈਕ ਹੈ, ਅ, ਜਿਹੜੀ ਵਾਕ ਕਰਨ ਦੇ ਲਈ, ਸੈਰ ਕਰਨ ਦੇ ਲਈ ਜਿਹੜਾ ਅਸੀਂ ਪੰਦਰਾਂ ਸੌ ਮੀਟਰ ਦਾ ਜਿਹੜਾ ਟਰੈਕ ਬਣਾ ਰਹੇ ਹਾਂ, ਬੱਚਿਆਂ ਲਈ ਖੇਡਣ ਦੇ ਲਈ ਅਲੱਗ ਤੋਂ ਜਿਹੜੇ ਕਾਰਨਰ ਬਣਾ ਰਹੇ ਹਾਂ। ਸੋ ਹਰ ਤਰ੍ਹਾਂ ਦੀ ਜਿਹੜੀ ਉਹ ਸਹੂਲਤ ਜਿਹੜੀ ਦਿੱਤੀ ਜਾਊਗੀ ਜਿਹੜੀ ਕਿ ਪਾਰਕ ਦੇ ਵਿੱਚ ਹੋਣੀ ਚਾਹੀਦੀ
ਠੀਕ ਹੈ, thank you.
Madam, ਇੱਕ ਸ਼ਹਿਰ ਵਾਸੀ ਸਭ ਤੋਂ ਬੜੀ ਮੰਗ ਹੈ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਆਏ ਨੇ ਇੱਥੇ ਇੱਥੇ ਪਾਰਕ ਦਾ ਉਦਘਾਟਨ ਕੀਤਾ ਜਾ ਰਿਹਾ, ਨੀਂਹ ਪੱਥਰ ਰੱਖਿਆ ਗਿਆ?
ਇਹ ਜੀ ਸਾਡੀ ਜਗ੍ਹਾ ਸੀ ਜਿਹੜੀ ਟੋਬੇ ਦੀ ਸੀਗੀ, ਇੱਥੇ ਗੰਦ ਪੈ ਰਿਹਾ ਸੀਗਾ ਤੇ ਅਸੀਂ ਨਰਿੰਦਰ ਕੌਰ ਐਮ ਐਲ ਏ ਭਰਾਜ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਪਰਾਲਾ ਕਰਕੇ ਇੱਥੇ ਪਾਰਕ ਬਣਾਉਣ ਦੀ ਕੋਸ਼ਿਸ਼ ਕਰੀ ਹੈ, ਕਿਉਂਕਿ ਲੋਕਾਂ ਦੀ ਜਿਹੜੇ ਆਲੇ ਦੁਆਲੇ ਹੋਰ ਵੀ ਲੋਕ ਨੇ ਉਹਨਾਂ ਦੀ ਮੰਗ ਸੀਗੀ।
ਹੂੰ ਹੂੰ
ਇਹ ਜਗ੍ਹਾ ਜਿਹੜੀ ਤੂਰ ਪੱਤੀ ਦੀ ਆ, ਤੂਰ ਪੱਤੀ ਨੇ ਇਸ ਚੀਜ਼ ਲਈ ਮਤਲਬ ਸਹਿਯੋਗ ਦਿੱਤਾ ਵੀ ਇੱਥੇ ਪਾਰਕ ਬਣੇ, ਲੋਕਾਂ ਲਈ ਤੁਰਨ ਫਿਰਨ ਦੀ ਜਗ੍ਹਾ ਬਣੇ, ਇੱਥੇ ਬਹੁਤ ਲੋੜ ਸੀਗੀ। ਅਤੇ ਅਸੀਂ ਨਰਿੰਦਰ ਕੌਰ ਭਰਾਜ ਦਾ, ਪੰਜਾਬ ਸਰਕਾਰ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਉਪਰਾਲਾ ਕੀਤਾ, ਪਾਰਕ ਬਣਾਉਣ ਦੀ ਉੱਦਮ ਕੀਤਾ ਹੈ।
ਆਸੇ-ਪਾਸੇ ਦੇਖ ਰਹੇ ਕਾਫੀ ਗੰਦਗੀ ਫੈਲੀ ਹੋਈ ਹੈ, ਇਹਦੇ ਨਾਲ ਕਾਫੀ ਬਿਮਾਰੀਆਂ ਵੀ ਦਾ ਵੀ ਖਤਰਾ ਮੰਡਰਾ ਰਿਹਾ ਸੀ ਸ਼ਹਿਰ ਉੱਪਰ।
ਇਹ ਤਾਂ ਜੀ ਅਸੀਂ ਬਹੁਤ ਬਿਪਤਾ ਕੁੱਟੀ ਹੈ, ਮਤਲਬ ਅਸੀਂ ਪਹਿਲਾਂ ਸਫਾਈ ਰੱਖਣ ਦੀ ਬਹੁਤ ਕੋਸ਼ਿਸ਼ ਕਰੀ, ਪਰ ਇਹ ਹੈ ਵੀ ਆਲੇ ਦੁਆਲੇ ਦੇ ਲੋਕ ਉਹਨਾਂ ਫਿਰ ਪੂਰਾ ਸਹਿਯੋਗ ਨਹੀਂ ਦਿੰਦੇ, ਗੰਦ ਪਾਉਂਦੇ ਆ। ਇੱਥੇ ਸਾਡੇ ਕੈਂਸਰ ਦੇ ਬੜੇ ਮਰੀਜ਼ ਪਰਿਵਾਰਾਂ 'ਚ ਹੋਏ ਨੇ, ਹੁਣ ਵੀ ਚੱਲ ਰਹੇ ਨੇ, ਅਤੇ ਸਾਨੂੰ ਬੜੀ ਚਿੰਤਾ ਸੀ ਇਸ ਗੱਲ ਦੀ। ਅਸੀਂ ਲੋਕਾਂ ਨੂੰ ਸਮਝਾਉਂਦੇ ਸੀਗੇ ਵੀ ਜੇ ਇਹ ਗੰਦ ਚੱਕਿਆ ਜਾਂਦਾ, ਸਾਰੇ ਲੋਕ ਸਹਿਯੋਗ ਦੇਣ ਵੀ ਲੋਕਾਂ ਨੂੰ ਬਿਮਾਰੀਆਂ ਤੋਂ ਨਿਜਾਤ ਮਿਲੇ, ਵਾਤਾਵਰਨ ਸਾਫ਼ ਹੋਵੇ, ਇੱਥੇ ਤੁਰਨ ਫਿਰਨ ਦਾ ਬੱਚਿਆਂ ਨੂੰ, ਬਜ਼ੁਰਗਾਂ ਨੂੰ ਇਹ ਸਹੂਲਤ ਮਿਲ ਸਕੇ। ਅਤੇ ਉਹ ਚਲੋ ਅੱਜ ਸਰਕਾਰ ਦੀ ਅਤੇ ਐਮ ਐਲ ਏ ਸਾਹਿਬ ਦੀ ਸਹਾਇਤਾ ਨਾਲ ਇਹ ਹੋਣ ਜਾ ਰਿਹਾ, ਬੜੀ ਖੁਸ਼ੀ ਦੀ ਗੱਲ।
ਇਸ ਜਗ੍ਹਾ ਨੂੰ ਪਾਰਕ ਬਣਾਉਣ ਦੇ ਲਈ ਇੱਕ ਵਾਰੀ ਅ, ਕਾਂਗਰਸ ਵੇਲੇ ਵੀ ਉਪਰਾਲਾ ਕੀਤਾ ਗਿਆ ਸੀਗਾ ਤੇ ਉਹਦੇ ਵਿੱਚ ਹੁਣ ਤੁਹਾਨੂੰ ਲੱਗਦਾ ਕਿ ਇਹ ਪੂਰ ਚੜ ਜੂਗਾ?
ਹੰਗਾ ਹੰਗਾਮਾ ਹੋਇਆ ਸੀ ਇੱਕ।
ਪੂਰ ਚੜ੍ਹ ਜੂਗਾ ਜੀ, ਸ਼ਾਇਦ ਉਹ ਲੋਕਾਂ ਨੇ ਹੁਣ ਸਹਿਯੋਗ ਦਿੱਤਾ।
ਠੀਕ ਹੈ,
ਅਤੇ ਚਲੋ ਪਹਿਲਾਂ ਉਹਨਾਂ ਦਾ ਸੀਗਾ ਵੀ ਸਾਨੂੰ ਇਹ ਜਗ੍ਹਾ ਦੇ ਵਿੱਚੋਂ ਕੁਛ ਹਿੱਸਾ ਵੰਡ ਕੇ ਦਿੱਤਾ ਜਾਵੇ, ਅਤੇ ਉਹ ਪਰ ਚਲੋ ਹੁੰਦਾ ਵੀ ਲੋਕਾਂ ਨੂੰ
ਓਕੇ।
ਸਹਿਮਤ ਨੇ ਤੁਹਾਡੇ ਨਾਲ ਹੁਣ ਉਹ?
ਹੈ ਫਿਲਹਾਲ ਤਕਰੀਬਨ ਸਹਿਮਤ ਨੇ ਉਹ, ਇਸੇ ਕਰਕੇ ਹੁਣ ਇੱਥੇ ਤੱਕ ਇਹ ਗੱਲ ਪਹੁੰਚੀ ਆ ਵੀ ਹੁਣ ਕੋਈ ਰੌਲਾ ਨਹੀਂ ਹੈਗਾ। ਹਾਂਜੀ।